ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੋ ਰਿਹਾ ਮਾਰਨਿੰਗ ਦਾ 8:30 ਦਾ। ਅੱਜ ਡੇਟ ਹੈਗੀ ਆ 1 ਅਪ੍ਰੈਲ, 1 ਆਫ ਅਪ੍ਰੈਲ। ਕੱਲ੍ਹ 31 ਮਾਰਚ ਨੂੰ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ। ਐਕਚੁਅਲ 'ਚ ਨਾ ਆਏਂ ਹੋਇਆ ਪਿਆ ਘਰ ਦਾ ਮਾਹੌਲ ਜਿਹਾ ਵੀ ਵੀਡੀਓ ਸ਼ੂਟ ਕਰਨ ਵਾਲਾ ਮੈਨੂੰ ਲੱਗ ਹੀ ਨਹੀਂ ਰਿਹਾ ਵੀ ਮੈਂ ਕੁਛ ਵੀਡੀਓ ਸ਼ੂਟ ਕਰਾਂ। ਕੋਈ ਕੰਮ ਦਾ ਰੂਟੀਨ ਵੀ ਬਿਲਕੁਲ ਹਿੱਲਿਆ ਪਿਆ, ਸਾਰੇ ਰੂਟੀਨ ਖਰਾਬ ਹੋਏ ਪਏ ਨੇ। ਕੱਲ੍ਹ ਦਵਿੰਦਰ ਦਾ ਟੂਰਨਾਮੈਂਟ ਦਾ ਲਾਸਟ ਡੇ ਸੀ 31 ਮਾਰਚ ਨੂੰ ਤੇ ਅੱਜ 1 ਅਪ੍ਰੈਲ ਆ। ਵਿਹੜੇ 'ਚੋਂ ਸਮਾਨ ਦੀ ਚੱਕ ਧਰ ਕਰ ਰਹੇ ਨੇ, ਜਿਹੜਾ ਉੱਧਰ ਗਰਾਊਂਡ 'ਚ ਸਮਾਨ ਖਿੰਡਿਆ ਪਿਆ ਸਾਰਾ ਉਹਦੀ ਚੱਕ ਧਰ ਕਰਨਗੇ। ਅੱਜ ਸਾਰਾ ਦਿਨ ਐਂ ਜਾਣਾ, ਮੈਨੂੰ ਲੱਗਦਾ 2 ਦਿਨ ਲੱਗ ਜਾਣੇ ਨੇ ਇੱਕ ਦਿਨ। ਇੰਨਾ ਸਮਾਨ ਖਿੰਡਿਆ ਪਿਆ ਵਿਹੜੇ ਵਿੱਚ, ਬਾਹਰ ਟੈਂਟ ਦਾ, ਭਾਂਡਿਆਂ ਦਾ, ਬਹੁਤ ਹੀ ਭਰਿਆ ਪਿਆ ਘਰ ਸਮਾਨ ਨੂੰ ਚੱਕ ਧਰ ਕਰਨਗੇ। ਤੇ ਮੈਂ ਬ੍ਰੇਕਫਾਸਟ ਵਿੱਚ ਬਣਾ ਚੁੱਕੀ ਹਾਂ ਆਪਣੇ ਲਈ ਦਲੀਆ। ਦਲੀਆ ਬਣਿਆ ਪਿਆ, ਬਸ ਮੈਂ 15-20 ਮਿੰਟਾਂ ਨੂੰ ਬ੍ਰੇਕਫਾਸਟ ਹੀ ਕਰੂੰਗੀ। ਤੇ ਲੰਚ ਵਿੱਚ ਮੇਰੇ ਕੋਲੇ ਸਬਜ਼ੀ ਪਈ ਸੀ, ਮੈਂ ਕੱਲ੍ਹ ਬਣਾਈ ਸੀ ਆਪਣੇ ਵਾਸਤੇ ਰਾਜਮਾਂਹ ਦੀ ਸਬਜ਼ੀ ਦੁਪਹਿਰੇ ਤੇ ਸ਼ਾਮ ਨੂੰ ਬਣਾਈ ਸੀ ਮਟਰ ਪਨੀਰ। ਮੇਰੇ ਕੋਲ ਦੋਨੇ ਸਬਜ਼ੀਆਂ ਕੌਲੀ ਕੌਲੀ ਆਲਮੋਸਟ ਪਈਆਂ ਨੇਗੀਆਂ। ਲੰਚ ਵਿੱਚ ਮੈਂ ਕੁਝ ਨਹੀਂ ਬਣਾਉਂਗੀ। ਤੇ ਬਾਕੀ ਦਵਿੰਦਰ ਤੇ ਮੰਮੀ ਹੋਰੀ ਬਾਹਰ, ਜਿਵੇਂ ਉਹ ਪਰਮ ਹੋਰੀ ਰੋਟੀ ਬਣਾਉਣਗੇ ਬੰਦਿਆਂ ਦੀ, ਜਿਹੜੇ ਚੱਕ ਧਰ ਕਰਨਗੇ ਸਮਾਨ ਦੀ, ਉਹਨਾਂ ਦੀ ਰੋਟੀ ਬਣੂਗੀ। ਇਹ ਬਾਹਰ ਹੀ ਖਾਣਗੇ ਆਪਦਾ। ਇਹ ਕਹਿੰਦੇ ਅਸੀਂ ਤਾਂ ਜੋ ਬਣੂਗਾ ਉੱਧਰ ਹੀ ਖਾਵਾਂਗੇ, ਵੀ ਤੂੰ ਆਪਦਾ ਦੇਖ ਲੈ ਕੀ ਕਰਨਾ। ਤੇ ਮੇਰੇ ਕੋਲ ਸਬਜ਼ੀਆਂ ਪਈਆਂ ਨੇ, ਫਿਰ ਮੈਂ ਸਬਜ਼ੀ ਕੁਛ ਨਹੀਂ ਬਣਾਉਂਦੀ ਸੀ। ਤੇ ਨਾ ਮੇਰਾ ਅੱਜ ਡਸਟਿੰਗ ਨੂੰ ਦਿਲ ਕਰ ਰਿਹਾ, ਕੁਛ ਕੰਮ ਕਰਨ ਨੂੰ ਦਿਲ ਨਹੀਂ ਕਰ ਰਿਹਾ, ਪਤਾ ਨਹੀਂ ਲੇਜ਼ੀਪਨ ਜਿਹਾ ਆਇਆ ਪਿਆ ਬੜਾ ਜ਼ਿਆਦਾ। ਕੱਪੜੇ ਧੋਣ ਵਾਲੇ ਪਏ ਸੀ ਪਰ ਬਹੁਤ ਜ਼ਿਆਦਾ ਨਹੀਂ ਸੀ। ਦੇਖੂੰਗੀ ਸ਼ਾਮ ਨੂੰ ਜਾਂ ਫਿਰ ਅਰਲੀ ਮਾਰਨਿੰਗ ਕੱਲ੍ਹ ਨੂੰ ਲੋਡ ਕਰ ਦੂੰਗੀ ਮਸ਼ੀਨ ਵਿੱਚ। ਇੰਨੇ ਜ਼ਿਆਦਾ ਕੱਪੜੇ ਨਹੀਂ ਸੀ। ਮੈਂ ਤਾਂ ਦਵਿੰਦਰ ਨੂੰ ਕਿਹਾ ਸੀ ਅੱਜ, ਮੈਂ ਕਿਹਾ ਵੀ ਮੈਂ ਹੁਣ ਅੰਦਰ ਰਹਿ ਰਹਿ ਬਹੁਤ ਜ਼ਿਆਦਾ ਬੰਧੂਆ ਹੋ ਗਈ, ਮੈਂ ਬੋਰ ਹੋ ਗਈ, ਮੈਂ ਮੂਵੀ ਦੇਖਣੀ ਆ, ਵੀ ਅੱਜ ਸ਼ਾਮ ਨੂੰ ਮੂਵੀ ਦੇਖਣ ਚੱਲਾਂਗੇ ਮਿੱਠੜੇ। ਤੇ ਕਹਿੰਦੇ ਕੋਈ ਨਾ ਮੈਂ ਦੇਖਦਾ ਕੱਢਦਾ ਟਾਈਮ। ਵੀ ਮੈਂ ਕਿਹਾ ਤੁਸੀਂ ਤਾਂ ਆਪਦਾ ਐਂਟਰਟੇਨਮੈਂਟ ਬਹੁਤ ਕਰ ਲਿਆ, ਪਲੀਜ਼ ਹੁਣ ਮੈਨੂੰ ਮੂਵੀ ਦਿਖਾ ਦਿਓ, ਮੇਰਾ ਵੀ ਥੋੜ੍ਹਾ ਮਾਈਂਡ ਚੇਂਜ ਹੋ ਜਾਂਦਾ, ਅੰਦਰ ਰਹਿ ਰਹਿ ਕੇ ਮੈਂ ਵੀ ਬੋਰ ਹੋ ਗਈ ਹਾਂ, ਵੀ ਮੈਂ ਮੂਵੀ ਦੇਖਣੀ ਆ। ਕਹਿੰਦੇ ਦੇਖਦੇ ਹਾਂ ਕੱਢਦੇ ਟਾਈਮ, ਫਿਰ let's see ਕਿ ਕਦੋਂ ਟਾਈਮ ਮਿਲਦਾ ਉਹਨਾਂ ਨੂੰ। ਤੇ ਹੁਣ ਪਾਣੀ ਮੈਂ ਆਪਦਾ ਪੀ ਲਿਆ, 1 ਲੀਟਰ ਮੇਰਾ ਪਾਣੀ ਹੋ ਗਿਆ। ਬ੍ਰੇਕਫਾਸਟ ਤੋਂ ਪਹਿਲਾਂ ਪਹਿਲਾਂ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ 1 ਲੀਟਰ ਪਾਣੀ ਆਪਣਾ ਕੰਪਲੀਟ ਕਰ ਲਾਂ, ਔਰ ਪੀਤਾ ਵੀ ਜਾਂਦਾ, ਪਿਆਸ ਵੀ ਲੱਗਦੀ ਹੈ। ਜਦੋਂ ਆਪਾਂ ਪੀਣ ਦੀ ਆਦਤ ਪਾ ਲੈਂਦੇ ਫਿਰ ਬਾਡੀ ਆਪਣੇ ਆਪਣੇ ਪਾਣੀ ਮੰਗਦੀ ਹੈ, ਪਿਆਸ ਲੱਗਦੀ ਹੈ। ਸ਼ੁਰੂ ਸ਼ੁਰੂ 'ਚ ਬਹੁਤ ਔਖਾ ਹੁੰਦਾ ਪਾਣੀ ਪੀਣਾ ਵੀ ਇੰਨਾ ਪਾਣੀ ਕਿਵੇਂ ਪੀਏ, ਕਿਵੇਂ ਪੀਏ, ਹੈ ਨਾ। ਪਰ ਫਿਰ ਹੁਣ ਨਹੀਂ ਮੈਨੂੰ ਔਖਾ ਲੱਗਦਾ, ਹੁਣ ਤਾਂ ਪੀਤਾ ਜਾਂਦਾ ਆਰਾਮ ਨਾਲ। ਤੇ ਹੁਣ ਮੈਂ ਬੈਠੀ ਬੈਠੀ ਲੱਗ ਗਈ ਸੀ ਥੋੜ੍ਹੀ ਜਿਹੀ ਡਸਟਿੰਗ ਵੱਲ। ਮੈਂ ਕਿਹਾ ਚਲੋ ਫਿਰ ਫਰੀ ਬੈਠ ਕੇ ਵੀ ਕੀ ਕਰਨਾ, ਕਿਉਂਕਿ ਅੱਜ ਮੇਰੇ ਕੋਲ ਕੱਪੜੇ ਵੀ ਹੈ ਨਹੀਂ ਸੀ ਵਾਸ਼ ਕਰਨ ਲਈ। ਕੱਲ੍ਹ ਨੂੰ ਮੈਂ ਕਿਹਾ ਮੈਂ ਕੱਪੜੇ ਧੋਊਂਗੀ, ਫਿਰ ਕੱਲ੍ਹ ਨੂੰ ਮੇਰੇ ਤੋਂ ਕੋਈ ਡਸਟਿੰਗ ਵਾਲਾ ਕੰਮ ਨਾ ਹੋਵੇ, ਇਸ ਕਰਕੇ ਥੋੜ੍ਹੀ ਬਹੁਤੀ ਡਸਟਿੰਗ ਮੈਂ ਅੱਜ ਕਰ ਲੈਂਦੀ ਹਾਂ। ਅਤੇ ਹੁਣ ਮੈਂ ਲੱਗ ਗਈ ਸੀ ਡਸਟਿੰਗ ਵੱਲ। ਡਾਈਨਿੰਗ ਟੇਬਲ 'ਤੇ ਖਾਲੀ ਸੀ ਟੇਬਲ, ਬਸ ਕੱਪੜੇ ਮਾਰਨਾ ਸੀ, ਇੱਕ ਡੱਬਾ ਪਿਆ ਸੀ ਸਿਰਫ ਧੋਤਾ ਹੋਇਆ ਕੰਟੇਨਰ, ਉਹ ਮੈਂ ਰੱਖਤਾ ਅੰਦਰ। ਕੋਈ ਵੀ ਕਿਚਨ 'ਚ ਕੋਈ ਡੱਬਾ ਖਾਲੀ ਹੁੰਦਾ, ਕੰਟੇਨਰ ਖਾਲੀ ਹੁੰਦਾ, ਜਿਹੜੇ ਮੈਂ ਕਰੋਕਰੀ ਵਾਲੀ ਕਬਰਡ 'ਚ ਇੱਧਰ ਰੱਖਦੀ ਹੁੰਦੀ ਅਲਮਾਰੀ 'ਚ ਡੱਬੇ, ਉਹ ਮੈਂ ਟੇਬਲ 'ਤੇ ਰੱਖ ਜਾਂਦੀ ਹੁੰਦੀ ਇੱਕ ਵਾਰ ਆ ਕੇ। ਕੁਛ ਵੀ ਕੋਈ ਵੀ ਡੱਬੇ ਮੈਂ ਇੱਧਰ ਰੱਖ ਦਿੰਦੀ ਆ ਕੇ, ਜਦੋਂ ਅੱਛੀ ਤਰ੍ਹਾਂ ਸੁੱਕ ਜਾਂਦੇ ਨੇ ਵਿੱਚੋਂ ਬਿਲਕੁਲ, ਕਿਸੇ ਤਰ੍ਹਾਂ ਦੀ ਪਾਣੀ ਦਾ ਡਰੋਪ ਵੀ ਨਹੀਂ ਰਹਿੰਦਾ, ਸਮੈਲ ਵੀ ਨਹੀਂ ਰਹਿੰਦੀ, ਫਿਰ ਮੈਂ ਬੰਦ ਕਰਕੇ ਰੱਖਦੀ ਹੁੰਦੀ ਹੈਗੀ। ਅਤੇ ਨਹੀਂ ਗਿੱਲੇ ਗਿੱਲੇ ਡੱਬੇ ਮੈਂ ਬੰਦ ਨਹੀਂ ਕਰਦੀ। ਵੈਸੇ ਮੈਂ ਕੱਪੜੇ ਨਾਲ ਵਾਈਪ ਕਰ ਦਿੰਦੀ ਡੱਬੇ, ਪਰ ਫਿਰ ਵੀ ਜਦ ਤੱਕ ਅੱਛੀ ਤਰ੍ਹਾਂ ਅੰਦਰੋਂ ਡਰਾਈ ਹੋ ਜਾਂਦੇ ਨੇ ਉਦੋਂ ਤੱਕ ਨਹੀਂ ਮੈਂ ਅੰਦਰ ਰੱਖਦੀ, ਪੂਰੇ ਡਰਾਈ ਕਰਕੇ ਫਿਰ ਰੱਖਦੀ ਹਾਂ। ਅਤੇ ਡਾਈਨਿੰਗ ਟੇਬਲ 'ਤੇ ਮਾਰ ਦੂੰਗੀ ਇੱਕ ਵਾਰ ਕੱਪੜਾ ਅਤੇ ਅੱਛੀ ਤਰ੍ਹਾਂ ਸਾਫ਼ ਹੋ ਜੂ। ਚੇਅਰਸ 'ਤੇ ਅੱਜ ਮੈਂ ਡੀਪ cleaning ਨਹੀਂ ਕਰਨੀ। ਕਈ ਕਈ ਵਾਰ ਮੈਂ ਚੇਅਰਸ ਦੀ ਵੀ ਡੀਪ cleaning ਕਰ ਦਿੰਦੀ, ਅੱਜ ਮੈਂ ਨਹੀਂ ਕਰਦੀ cleaning. ਮੈਂ ਸੋਚ ਰਹੀ ਹਾਂ ਡਾਈਨਿੰਗ ਟੇਬਲ ਦੇ ਨੀਚੇ ਵਾਲਾ ਫਰੇਮ ਡੀਪ ਕਲੀਨ ਕਰੂੰਗੀ ਇੱਕ ਦਿਨ, ਫਿਰ ਇੱਕ ਦਿਨ ਚੇਅਰਸ ਕਰੂੰਗੀ। ਇੱਦਾਂ ਥੋੜ੍ਹਾ ਥੋੜ੍ਹਾ ਕਰਕੇ ਕਰ ਲੈਂਦੇ ਹੁੰਦੇ, ਇਹ ਨਹੀਂ ਹੈਗਾ ਇੱਕ ਦਿਨ 'ਚ ਹੀ ਕਰਨਾ। ਕਈ ਵਾਰ ਹੁੰਦਾ ਵੀ ਇਕੱਲਾ ਮੈਂ ਡਾਈਨਿੰਗ ਟੇਬਲ ਇੱਕ ਦਿਨ 'ਚ ਇੱਕ ਡੀਪ ਕਲੀਨ ਕਰਨਾ, ਡਿਪੈਂਡ ਕਰਦਾ ਨਾ ਆਪਣੇ ਟਾਈਮ 'ਤੇ, ਮੂਡ 'ਤੇ। ਤਾਂ ਅੱਜ ਸਿਰਫ ਚੇਅਰ 'ਤੇ ਬਸ ਉੱਪਰ ਉੱਪਰ ਹੀ ਕੱਪੜਾ ਮਾਰਿਆ। ਔਰ ਮੈਨੂੰ ਲੱਗਦਾ ਨਹੀਂ ਸੀ ਵੀ ਡਸਟ ਆ, ਪਰ ਜਦੋਂ ਮੈਂ ਕੱਪੜਾ ਮਾਰਿਆ, ਕੱਪੜਾ ਇੰਨਾ ਗੰਦਾ ਹੋ ਗਿਆ ਵੀ ਹੁਣੀ ਦੇਖੋ ਮੌਸਮ ਇੰਨਾ ਡਸਟ ਵਾਲਾ ਹੋ ਗਿਆ। ਦੇਖਣ ਨੂੰ ਡਸਟ ਨਹੀਂ ਲੱਗਦੀ, ਜਦੋਂ ਆਪਾਂ ਕੱਪੜਾ ਮਾਰਦੇ ਨਾ, ਕੱਪੜੇ ਤੋਂ ਪਤਾ ਲੱਗਦਾ ਵੀ ਕਿੰਨੀ ਮਿੱਟੀ ਆਉਂਦੀ ਅੰਦਰ। ਦੇਖਣ ਨੂੰ ਤੁਹਾਨੂੰ ਸਾਫ਼ ਲੱਗੂ, ਹਰ ਇੱਕ ਚੀਜ਼ ਵੀ ਸਾਫ਼ ਹੈ, ਪਰ ਜਦੋਂ ਸਫਾਈ ਕਰਦੇ ਹਾਂ ਕੱਪੜਾ ਦੇਖ ਕੇ ਫਿਰ ਪਤਾ ਲੱਗਦਾ ਵੀ ਇੰਨੀ ਡਸਟ ਹੈਗੀ ਅੰਦਰ। ਫਿਰ ਮੈਂ ਕਿਹਾ ਚਲੋ ਲੌਬੀ ਦੀ ਵੀ ਡਸਟਿੰਗ ਕਰਦੀ, ਕਿਉਂਕਿ ਲੌਬੀ ਦੀ ਡਸਟਿੰਗ ਕਰਨੀ ਵੀ ਜ਼ਰੂਰੀ ਹੋ ਜਾਂਦੀ ਹੈ, ਤਾਂ ਮੇਨ ਹੈ, ਬਿਲਕੁਲ ਮੇਨ ਹੈ, ਮੈਨੂੰ ਲੱਗਦਾ ਵੀ ਕਰਨੀ ਹੀ ਚਾਹੀਦੀ ਆ। ਇੱਕ ਦਿਨ ਛੁੱਟ ਵੀ ਜਾਂਦਾ, ਕਈ ਵਾਰ ਨਹੀਂ ਵੀ ਹੁੰਦੀ, ਕੰਮ ਜ਼ਿਆਦਾ ਹੋ ਜਾਂਦੇ ਨੇ, ਕਈ ਵਾਰ ਨਹੀਂ ਕੋਈ ਕੰਮ ਹੁੰਦਾ, ਫਿਰ ਇੰਨਾ ਕੁ ਤਾਂ ਮੈਂ ਕਈ ਵਾਰ 2 ਦਿਨ 3 ਦਿਨ ਲਗਾਤਾਰ ਵੀ ਡਸਟਿੰਗ ਕਰ ਦਿੰਦੀ ਹਾਂ। ਔਰ ਵਧੀਆ ਵੀ ਲੱਗਦਾ ਆਪਦਾ ਘਰ, ਆਪਣਾ ਆਲਾ ਦੁਆਲਾ ਜਦੋਂ ਸਾਫ਼ ਸਾਫ਼ ਹੋਵੇ ਨਾ, ਚੰਗਾ ਲੱਗਦਾ ਆਪਦੇ ਘਰ 'ਚ, ਫਿਰ ਜੀਅ ਲੱਗਦਾ ਸਾਫ਼ ਸਾਫ਼ ਘਰ 'ਚ। ਨਹੀਂ ਆਲੇ ਦੁਆਲੇ ਖਲਾਰਾ ਹੋਵੇ ਉਦੋਂ ਮੈਨੂੰ ਤਾਂ ਬੜੀ ਖਿਝ ਆਉਂਦੀ ਹੈ, ਫਿਰ ਉਹ ਸਿਚੁਏਸ਼ਨ ਮੈਨੂੰ ਚੰਗੀ ਨਹੀਂ ਲੱਗਦੀ ਖਲਾਰੇ ਜਿਹੇ ਵਾਲੀ। ਪਤਾ ਨਹੀਂ ਹੁਣ ਆਪਦੇ ਬੱਚੇ ਵੱਡੇ ਹੋ ਗਏ, ਖਲਾਰਾ ਪੈਂਦਾ ਹੀ ਨਹੀਂ ਗਾ। ਛੋਟੇ ਹੁੰਦੇ ਬੱਚੇ ਬਹੁਤ ਖਲਾਰਾ ਪਾਉਂਦੇ ਸੀ, ਬਹੁਤ ਹੁੰਦਾ ਸੀਗਾ, ਘਰ ਹਮੇਸ਼ਾ ਬਿਖਰਿਆ ਹੀ ਰਹਿੰਦਾ ਸੀਗਾ ਬੱਚਿਆਂ ਨਾਲ। ਪਰ ਉਹੀ ਗੱਲ ਆ, ਟਾਈਮ ਟਾਈਮ ਦੀ ਗੱਲ ਹੁੰਦੀ ਆ, ਆਪਦੀ ਏਜ ਦੇ ਹਿਸਾਬ ਨਾਲ ਆਪਣਾ ਮਨ, ਆਪਣੀ ਚੋਇਸ ਬਦਲ ਜਾਂਦੀ ਹੁੰਦੀ ਹੈਗੀ, ਹੈ ਨਾ। ਹੁਣ ਮੈਂ ਰੌਲਾ ਰੱਪਾ ਬਿਲਕੁਲ ਵੀ ਨਹੀਂ ਝੱਲ ਸਕਦੀ, ਮੈਨੂੰ ਸ਼ਾਂਤੀ ਵਾਲਾ ਮਾਹੌਲ ਬਹੁਤ ਪਸੰਦ ਆ, ਸ਼ਾਂਤੀ ਵਾਲੇ ਮਾਹੌਲ ਵਿੱਚ ਰਹਿਣਾ ਬਹੁਤ ਪਸੰਦ ਆ ਮੈਨੂੰ। ਅਤੇ ਉਹੀ ਗੱਲ ਆ, ਫਿਰ ਮੈਂ ਸੋਚਦੀ ਵੀ ਬੱਚੇ ਜਦੋਂ ਮੇਰੇ ਛੋਟੇ ਸੀ ਉਦੋਂ ਮੈਂ ਕਹੀ ਜਿਹੀ ਸੀ ਨਾ, ਕਿਵੇਂ ਰੌਲਾ ਰੱਪਾ ਹੁੰਦਾ ਸੀ ਘਰ, ਹੁਣ ਮੈਂ ਕਿਵੇਂ ਦੀ ਹੋ ਗਈ। ਬੰਦਾ ਚੇਂਜ ਹੋ ਜਾਂਦਾ ਟਾਈਮ ਦੇ ਹਿਸਾਬ ਨਾਲ। ਹੁਣ ਜਦ ਦੇ ਬੱਚੇ ਬਾਹਰ ਪੜ੍ਹਨ ਲੱਗ ਗਏ, ਵੱਡੇ ਹੋ ਗਏ ਹੈ ਨਾ, ਹੁਣ ਉਹੀ ਜਿਹੀ ਮੈਂ ਹੋ ਗਈ, ਉਹੋ ਜਿਹਾ ਮਾਹੌਲ ਮੈਨੂੰ ਪਸੰਦ ਹੋ ਗਿਆ ਸ਼ਾਂਤੀ ਜਿਹੇ ਵਾਲਾ। ਅਤੇ ਵਾਸ਼ ਬੇਸਿਨ ਵੀ ਮੈਂ ਅੱਛੀ ਤਰ੍ਹਾਂ ਮੈਂ ਕਰਤਾ ਕਲੀਨ ਸਾਰਾ ਏਰੀਆ, ਇਹ ਡਰਾਈ ਕਰ ਦੂੰਗੀ ਇੱਕ ਵਾਰ, ਹੈਂਡ ਟਾਵਲ ਚੇਂਜ ਕਰ ਦੂੰਗੀ। ਇੰਨਾ ਕੁ ਅੱਜ ਚਲੋ ਹੈਗਾ ਸੀ ਕੰਮ ਕਰਨ ਵਾਲਾ। ਬਾਕੀ ਉਹੀ ਗੱਲ ਆ, ਜਦੋਂ ਕੰਮ ਕਰਨ ਲੱਗ ਜਾਂਦੇ ਹਾਂ ਕੰਮ ਮਿਲ ਜਾਂਦੇ ਨੇ। ਮੈਨੂੰ ਨਾ ਕੰਮ ਸ਼ੁਰੂ ਕਰਨ ਦੀ ਘੋਲ ਆ, ਜੇ ਇੱਕ ਵਾਰ ਮੈਂ ਸ਼ੁਰੂ ਕਰਨਾ ਫੇਰ ਨਹੀਂ ਮੈਂ ਰੁਕ ਸਕਦੀ, ਫੇਰ ਤਾਂ ਮੈਂ ਬਸ ਜਦ ਤੱਕ ਪੂਰਾ ਐਨ ਆਪਣੀ ਬੋਡੀ ਨੂੰ ਪਤਾ ਨਾ ਲੱਗੇ ਵੀ ਹਾਂ ਕੰਮ ਕੀਤਾ, ਮੈਥੋਂ ਰੁਕ ਹੀ ਨਹੀਂ ਹੁੰਦਾ ਹੈਗਾ। ਬਸ ਸ਼ੁਰੂ ਕਰਨ ਦੀ ਘੋਲ ਹੁੰਦੀ, ਇੱਕ ਵਾਰ ਸ਼ੁਰੂ ਹੋ ਜਾ ਫੇਰ ਨਹੀਂ ਮੈਨੂੰ ਘੋਲ ਹੈਗੀ। ਫਿਰ ਮੈਂ ਫਰਿੱਜ ਵੀ ਬਾਹਰੋਂ ਵਾਈਪ ਕਰਨਾ ਸੀਗਾ, ਬਾਹਰੋਂ ਵੀ ਥੋੜ੍ਹੇ ਥੋੜ੍ਹੇ ਦਾਗ ਜਿਹੇ ਦਿਖ ਰਹੇ ਸੀ, ਮੈਂ ਕਿਹਾ ਚਲੋ ਫਰਿੱਜ ਵੀ ਵਾਈਪ ਕਰ ਦਿੰਦੀ ਹਾਂ। ਬਸ ਐਂ cleaning ਕਰਦੇ ਕਰਦੇ ਫਿਰ ਆਪਾਂ ਪਤਾ ਨਹੀਂ ਕੀ ਕੁਛ ਕਲੀਨ ਕਰ ਦਿੰਦੇ, ਮੇਰਾ ਤਾਂ ਕੁਛ ਪਤਾ ਹੀ ਨਹੀਂ, ਜੋ ਕੁਛ ਮੈਨੂੰ ਨਜ਼ਰ ਆਈ ਚੱਲੇ, ਜੋ ਮੇਰੇ ਦਿਮਾਗ 'ਚ ਦਿਖੀ ਚੱਲੇ ਵੀ ਆਹ ਵੀ ਮੈਂ ਸਾਫ਼ ਕਰਨੀ ਅਤੇ ਵੀ ਕੱਪੜਾ ਮਾਰਦਾ, ਕਰੀ ਜਾਂਦੇ ਹੁੰਦੇ ਹੈਗੇ, ਹੈ ਨਾ।
ਅਤੇ ਜਿਹੜੇ ਕਲੀਨਰ ਨਾਲ ਮੈਂ ਕਲੀਨ ਕਰ ਰਹੀ ਹਾਂ, ਸਫਾਈ ਕਰ ਰਹੀ ਹਾਂ, ਮੈਂ ਘਰੇ ਬਣਾਇਆ ਹੋਇਆ, ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਿਆ ਹੋਇਆ। ਤੁਸੀਂ ਅੱਧੀ ਬੋਟਲ ਪਾਣੀ ਲੈ ਲਓ, ਅੱਧੀ ਬੋਟਲ ਸਿਰਕੇ ਦੀ ਪਾ ਲਓ ਜਾਂ ਤੀਜਾ ਹਿੱਸਾ ਸਿਰਕਾ ਪਾ ਲਓ, ਥੋੜ੍ਹਾ ਜਿਹਾ ਵਿਮ ਲਿਕੁਇਡ ਪਾ ਲਓ ਭਾਂਡੇ ਸਾਫ਼ ਕਰਨ ਵਾਲਾ ਉਹਦੇ ਵਿੱਚ, ਅਤੇ ਹਲਕਾ ਜਿਹਾ ਥੋੜ੍ਹਾ ਜਿਹਾ ਮਿੱਠਾ ਸੋਡਾ ਪਾ ਲਓ। ਇਹ ਚਾਰ ਚੀਜ਼ਾਂ ਪਾ ਕੇ ਬੋਟਲ 'ਚ ਅੱਛੀ ਤਰ੍ਹਾਂ ਸ਼ੇਕ ਕਰ ਲਓ, ਤੁਹਾਡੇ ਘਰੇ ਹੋਮਮੇਡ ਕਲੀਨਰ ਬਣ ਜਾਣਾ। ਇਹਨਾਂ ਸਾਫ਼ ਸਫਾਈ ਬਹੁਤ ਵਧੀਆ ਹੋ ਜਾਂਦੀ, ਚਿਪਚਿਪਾਹਟ ਬਿਲਕੁਲ ਵੀ ਨਹੀਂ ਰਹਿੰਦੀ। ਕਿਚਨ 'ਚ ਵੀ ਯੂਜ਼ ਕਰ ਸਕਦੇ ਹੋ, ਡਸਟਿੰਗ ਲਈ ਵੀ ਯੂਜ਼ ਕਰ ਸਕਦੇ ਹੋ। ਅਤੇ ਹੁਣ ਮੈਂ ਚਿਮਨੀ 'ਤੇ ਲੱਗ ਗਈ ਸੀ ਕੱਪੜਾ ਮਾਰਨ, ਇਹੀ ਕਲੀਨਰ ਨਾਲ ਚਿਮਨੀ 'ਤੇ ਮੈਂ ਕਿਹਾ ਕੱਪੜਾ ਮਾਰ ਦਿੰਦੀ ਹਾਂ, ਕਿਉਂਕਿ ਜਦੋਂ ਕੁਕਿੰਗ ਕਰਦੇ ਹਾਂ ਸਟੀਮ ਲੱਗਦੀ ਨਾ ਚਿਮਨੀ, ਥੋੜ੍ਹੀ ਚਿੱਟੇ ਚਿੱਟੇ ਸਪੋਟਸ ਜਿਹੇ ਆ ਜਾਂਦੇ ਨੇ ਉੱਪਰ, ਅਤੇ ਫਿਰ ਚਮਕਦੀ ਚਮਕਦੀ ਵਧੀਆ ਲੱਗਦੀ ਆ। ਇਹ ਵੀ ਮੈਂ ਕਈ ਵਾਰ ਡਸਟਿੰਗ ਕਰਦੇ ਕਰਦੇ ਕਰ ਦਿੰਦੀ ਹਾਂ, ਪਿਛਲੇ ਵਾਲ ਦੇ ਬੈਕ ਟਾਈਲਸ 'ਤੇ ਵੀ ਮਾਰ ਦਿੰਦੀ ਹਾਂ। ਹੁਣ ਤਾਂ ਮੈਂ ਸ਼ੈਲਫ ਕਲੀਨ ਕਰਦੀ ਕੱਪੜਾ ਮਾਰਦੀ ਹਾਂ, ਪਰ ਜਿਹੜਾ ਆਪਾਂ ਆਹ ਵਾਲਾ ਕਲੀਨਰ ਮਾਰਦੇ ਨਾ, ਚਿਪਚਿਪਾਹਟ ਜਿਹੀ ਬਿਲਕੁਲ ਨਹੀਂ ਰਹਿੰਦੀ ਇਹਦੇ ਨਾਲ।
ਟਾਈਮ ਹੋ ਰਿਹਾ ਹੁਣ 2:45 ਦਾ ਤੇ ਮੈਂ ਨਾ ਦਵਿੰਦਰ ਦੀਆਂ ਜੈਕਟਸ ਲੈ ਕੇ ਆਈ ਹਾਂ, ਸਲੀਵਲੈਸ ਜੈਕਟਸ ਆ, ਪੰਜ ਚਾਰ ਧੋਣ ਵਾਲੀਆਂ ਪਈਆਂ ਸੀਗੀਆਂ, ਮੈਂ ਐਂ ਰੱਖੀਆਂ ਹੋਈਆਂ ਸੀ ਕਿਉਂਕਿ ਟੂਰਨਾਮੈਂਟ ਕਰਕੇ ਦਵਿੰਦਰ ਸਵੇਰੇ ਜਲਦੀ ਉੱਠਦੇ ਸੀ। ਮੈਨੂੰ ਐਂ ਸੀ ਕਿ ਫਿਰ ਬਾਹਰ ਬੂਹਰ ਜਾਣਾ ਹੁੰਦਾ ਬੰਦੇ ਨੂੰ, ਸਵੇਰੇ ਥੋੜ੍ਹਾ ਜਿਹਾ ਚਾਹੀਦਾ ਹੁੰਦਾ ਕੱਪੜਾ ਕੁਛ ਉੱਪਰ ਪਾਉਣ ਨੂੰ ਗਰਮ ਜਿਹਾ, ਇਸ ਕਰਕੇ ਮੈਂ ਵਾਸ਼ ਨਹੀਂ ਕੀਤੀਆਂ ਸੀਗੀਆਂ। ਮੌਸਮ ਵੀ ਵਿੱਚ ਠੰਡਾ ਹੋ ਗਿਆ ਸੀ ਨਾ, ਸੁਬਾਹ ਸ਼ਾਮ ਥੋੜ੍ਹਾ ਜਿਹਾ ਠੰਡਾ ਮੌਸਮ ਹੋ ਗਿਆ ਸੀ, ਤਾਂ ਵੀ ਮੈਂ ਵਾਸ਼ ਨਹੀਂ ਕੀਤੀਆਂ। ਤੇ ਹੁਣ ਇਹਨਾਂ ਦੀ ਕੋਈ ਲੋੜ ਨਹੀਂ, ਮੈਂ ਹੁਣ ਧੋ ਕੇ ਰੱਖਦਾ। ਤੇ ਹੁਣ ਇਹਨਾਂ ਨੂੰ ਮੈਂ ਮਸ਼ੀਨ 'ਚ ਹੁਣੀ ਲੋਡ ਕਰ ਆਉਂਗੀ, ਪਾਕਟ ਚੈੱਕ ਕਰ ਲਾਂ। ਚਲੋ ਮਸ਼ੀਨ 'ਚ ਹੁਣੀ ਲੋਡ ਕਰ ਆਉਂਗੀ, ਵਾਸ਼ ਹੋ ਜਾਣਗੀਆਂ। ਸਵੇਰੇ ਫਿਰ ਮੈਂ ਦੂਜੇ ਰੈਗੂਲਰ ਕੱਪੜੇ ਧੋਉਂਗੀ, ਇੱਕ ਲੋਡ ਮੇਰੇ ਦੂਜੇ ਕੱਪੜਿਆਂ ਦਾ ਹੋਇਆ ਪਿਆ ਸਵੇਰੇ ਧੋਣ ਵਾਲਾ, ਫਿਰ ਸਵੇਰੇ ਨਹੀਂ ਜ਼ਿਆਦਾ ਕੰਮ ਵੱਧ ਜੂਗਾ ਮੇਰਾ। ਫੁੱਲੀ ਮਸ਼ੀਨ 'ਚ ਪਾ ਕੇ ਵੂਲ ਮੋਡ ਲਗਾ ਕੇ ਵਾਸ਼ ਹੋ ਜਾਣਗੇ। ਹੁਣ ਮੇਰਾ ਕੰਮ ਇਹ ਇੰਨਾ ਤਾਂ ਖਤਮ ਹੋਊਗਾ ਨਾ ਹੁਣ, ਫਿਰ ਸਵੇਰੇ ਨੋਰਮਲ ਰੂਟੀਨ ਵਾਲੇ ਕੱਪੜੇ ਰਹਿ ਜਾਣਗੇ। ਬਸ ਆਹੀ ਲਾਸਟ ਰਹਿੰਦੀ ਸੀ ਇਹਨਾਂ ਦੀ ਜੈਕਟ ਸੰਭਾਲਣ ਵਾਲੀ, ਬਾਕੀ ਤਾਂ ਮੈਂ ਆਲਰੇਡੀ ਸੰਭਾਲ ਚੁੱਕੀ ਹਾਂ ਸਾਰੀਆਂ। ਜਦ ਮੈਂ ਵਾਸ਼ ਕਰਦੀ ਹੁੰਦੀ ਜ਼ਿਪ ਬੰਦ ਕਰਕੇ ਕਰਦੀ ਹੁੰਦੀ, ਇਹਨਾਂ ਜ਼ਿਪ ਨਾ ਬੰਦ ਕਰ ਦਿੰਦੀ ਹਾਂ ਤੇ ਕਾਲਰਸ 'ਤੇ ਉਹ ਕੁਛ ਨਹੀਂ ਲਗਾਉਂਦੀ ਹੈਗੀ ਮੈਂ, ਇੰਨੇ ਜ਼ਿਆਦਾ ਗੰਦੀਆਂ ਨਹੀਂ ਹੈਗੀਆਂ।
ਤੇ ਹੁਣ 4 ਕੁ ਵਜੇ ਦਾ ਟਾਈਮ ਸੀਗਾ, ਦਵਿੰਦਰ ਦੇ ਜੈਕਟਸ ਮੈਂ ਧੋ ਕੇ ਪਾਤੀਆਂ ਸੀ ਮਸ਼ੀਨ 'ਚ, ਅਤੇ ਬਾਹਰ ਹੋ ਰਹੀ ਸਮਾਨ ਦੀ ਚੱਕ ਧਰ, ਪੂਰਾ ਵਿਹੜਾ ਸਮਾਨ ਖਿੰਡਣ ਖੰਡਾਉਣ ਪੂਰਾ, ਪਹਿਲਾਂ ਖੰਡਿਆਲ ਤਾਂ ਲਿਆ ਪਰ ਹੁਣ ਇਕੱਠਾ ਕਰਨ ਬਹੁਤ ਔਖਾ ਹੁੰਦਾ ਬਾਅਦ ਵਿੱਚ। ਅਤੇ ਸਾਰੇ ਮੁੰਡੇ ਹੀ ਦਵਿੰਦਰ ਨੇ ਲਾਏ ਹੋਏ ਸੀਗੇ ਵੀ ਸਮਾਨ ਭਾਈ ਇਕੱਠਾ ਕਰੋ ਕਰਾਓ, ਸਾਰੇ ਰਲ ਮਿਲ ਕੇ ਇਹ ਕਰ ਰਹੇ ਸੀ ਇਕੱਠਾ ਸਮਾਨ। ਟੂਰਨਾਮੈਂਟ ਹੋ ਗਿਆ ਫਿਨਿਸ਼, ਹੁਣ ਕਰਨੀ ਸੀ ਚੱਕ ਧਰ ਸਮਾਨ ਦੀ, ਲੱਗੇ ਪਏ ਸਾਰੇ ਸਮਾਨ ਇਕੱਠਾ ਕਰਨ। ਸਮਾਨ ਕਿਹੜਾ ਥੋੜ੍ਹਾ, ਸਮਾਨ ਵੀ ਬਹੁਤ ਬਹੁਤ ਜ਼ਿਆਦਾ ਸੀ, ਫਿਰ ਇਕੱਠਾ ਕਰਨ 'ਤੇ ਵੀ ਟਾਈਮ ਲੱਗਦਾ ਗਾ। ਸ਼ਾਮ ਤੱਕ ਹੀ ਮਸਾਂ ਪੂਰਾ ਸਮਾਨ ਇਕੱਠਾ ਹੋਇਆ। ਇੱਦਾਂ ਕੁਛ ਇਹ ਅੱਜ ਦਾ ਸੀਨ ਸੀ। ਮੈਂ ਕਿਹਾ ਚਲੋ ਤੁਹਾਨੂੰ ਇਹ ਵੀ ਅਪਡੇਟ ਦੇ ਦਈਏ ਹੈ ਨਾ। ਟੂਰਨਾਮੈਂਟ ਤਾਂ ਕੱਲ੍ਹ 31 ਨੂੰ ਖਤਮ ਹੋ ਗਿਆ ਸੀ, ਪਰ ਅੱਜ 1 ਤਰੀਕ ਨੂੰ ਫਿਰ ਸਾਰਾ ਸਮਾਨ ਇਕੱਠਾ ਕਰਿਆ, ਚੁਕਵਾਇਆ ਸਾਰਾ ਇੱਕ ਜਗ੍ਹਾ 'ਤੇ ਕਰਾ ਕੇ ਫਿਰ ਇਹ ਲੋਡ ਕਰਨਗੇ। ਭਾਂਡੇ, ਸਾਰਾ ਟੈਂਟ ਦਾ ਸਮਾਨ, ਕਾਰਪੈਟਸ, ਕੁਰਸੀਆਂ, ਟੇਬਲ।
ਹੁਣ ਟਾਈਮ ਹੋ ਰਿਹਾ 5:30 ਦਾ ਤੇ ਮੈਂ ਨਾ ਜੈਕਟਸ ਦਵਿੰਦਰ ਦੇ ਵਾਸ਼ ਕਰਤੀਆਂ ਸੀ, ਸੁੱਕ ਵੀ ਚੁੱਕੀਆਂ ਨੇ। ਤੇ ਇਹਨਾਂ ਨੂੰ ਮੈਂ ਹਲਕੀ ਜਿਹੀ ਪ੍ਰੈਸ ਮਾਰੀ ਹੈ, ਬਹੁਤ ਜ਼ਿਆਦਾ ਹਲਕੀ, ਤੇਜ਼ ਗਰਮ ਕਰਕੇ ਨਹੀਂ। ਪ੍ਰੈਸ ਮੈਂ ਗਰਮ ਕਰਕੇ ਇੱਕ ਵਾਰ ਬੰਦ ਕਰਤੀ ਤੇ ਮੈਂ ਇਹਨਾਂ ਤੇ ਹੁਣ ਪ੍ਰੈਸ ਮਾਰ ਕੇ ਰੱਖ ਰਹੀ ਹਾਂ। ਤੇ ਜਦੋਂ ਅਗਲੀ ਵਾਰ ਸਰਦੀ 'ਚ ਕੱਢਾਂਗੇ, ਯੂਜ਼ ਕਰਾਂਗੇ, ਤੇ ਫਿਰ ਪ੍ਰੈਸ ਮਾਰਨ ਦੀ ਲੋੜ ਨਹੀਂ ਹੋਣੀ। ਬਸ ਆਪਦਾ ਕੱਢੋ ਤੇ ਯੂਜ਼ ਕਰੋ ਬਸ। ਬਹੁਤ ਹਲਕੀ ਹਲਕੀ ਪ੍ਰੈਸ ਮਾਰ ਰਹੀ ਹਾਂ ਮੈਂ ਇਹਨਾਂ 'ਤੇ। ਪ੍ਰੈਸ ਮੈਂ ਗਰਮ ਕਰ ਚੁੱਕੀ ਹਾਂ, ਸੌਰੀ, ਗਰਮ ਕਰਕੇ ਮੈਂ ਬੰਦ ਕਰਤੀ ਸੀ। ਬਹੁਤ ਜ਼ਿਆਦਾ ਤੇਜ਼ ਗਰਮ ਨਹੀਂ ਕਰ ਰਹੀ ਕਿਉਂਕਿ ਆਹ ਸਿੰਥੈਟਿਕ ਜਿਹਾ ਕੱਪੜਾ ਹੁੰਦਾ, ਡਰ ਵੀ ਲੱਗਦਾ। ਪਹਿਲਾਂ ਮੈਂ ਸੋਚਿਆ ਸੀ ਕਾਟਨ ਦਾ ਕੱਪੜਾ ਰੱਖ ਲਾਂ, ਫਿਰ ਮੈਂ ਕਿਹਾ ਚਲੋ ਪ੍ਰੈਸ ਹੀ ਮੈਂ ਕੋਸੀ ਜਿਹੀ ਮਾਰਨੀ, ਬਹੁਤ ਤੇਜ਼ ਗਰਮ ਨਹੀਂ ਮਾਰਦੀ ਹੈਗੀ। ਬਸ ਗਰਮ ਕਰਕੇ ਬੰਦ ਹੀ ਕਰ ਦਿੰਦੀ ਹੁੰਦੀ ਹਾਂ, ਪਰ ਫਿਰ ਵੀ ਰਿਸਕ ਹੁੰਦਾ ਬਹੁਤ ਇਹ। ਪਰ ਪਤਾ ਨਹੀਂ ਮੈਨੂੰ ਕੀ ਵਹਿਮ ਆ ਵੀ ਮੈਨੂੰ ਐਂ ਹੁੰਦਾ ਪ੍ਰੈਸ ਕਰਕੇ ਕੱਪੜਾ ਵਧੀਆ ਕੰਡੀਸ਼ਨ 'ਚ ਰੱਖਾਂ, ਐਵੇਂ ਨਾ ਰੱਖਾਂ। ਜਿਵੇਂ ਹੁਣ ਐਤਕੀ ਐਂ ਰੱਖਤੇ ਤਾਂ ਅਗਲੀ ਸਰਦੀ ਵਿੱਚ ਇਹ ਫਿਰ ਮੈਨੂੰ ਦੁਬਾਰਾ ਨਾ ਪ੍ਰੈਸ ਮਾਰਨੀ ਪਵੇ ਕਦੇ, ਵਾਲਾਂ ਵਾਲੀਆਂ ਬੁਰੀਆਂ ਲੱਗਦੀਆਂ ਨੇ। ਇੱਧਰ ਬਣ ਚੁੱਕੀ ਦਾਲ, ਮੂੰਗੀ ਦਾਲ ਬਣਾਈ ਅੱਜ ਮੈਂ, ਮੂੰਗੀ ਮਸਰੀ। ਮਸਰੀ ਥੋੜ੍ਹੀ ਪਾਉਣੀ ਹੁੰਦੀ ਹੈ, ਮੂੰਗੀ ਜ਼ਿਆਦਾ। ਟਾਈਮ ਹੋ ਰਿਹਾ ਹੁਣ 5:45 ਦਾ। ਦਾਲ ਤਾਂ ਮੈਂ ਬਣਾਤੀ ਸੀ ਪਹਿਲਾਂ ਹੀ, 4:30 ਵਜੇ ਨੂੰ ਦਾਲ ਬਣ ਚੁੱਕੀ ਸੀਗੀ। ਤੇ ਹੁਣ ਮੈਂ ਕਰਦੀ ਹਾਂ ਬਾਹਰ ਵਾਕ। ਮੇਰੇ ਫਰਿੱਜ ਦੀ ਹਾਲਤ ਦੇਖੋ ਕੀ ਹੋਈ ਪਈ ਹੈ, ਫਰਿੱਜ ਨਹੀਂ ਲੱਗ ਰਿਹਾ ਮੈਨੂੰ ਤਾਂ ਇਹ। ਜਿਵੇਂ ਪਹਿਲਾਂ ਨਹੀਂ ਆਪਣੇ ਪੁਰਾਣੇ ਘਰਾਂ 'ਚ ਉਹ ਅਲਮਾਰੀਆਂ ਜਿਹੀਆਂ ਹੁੰਦੀਆਂ ਹੁੰਦੀਆਂ ਸੀ ਬਰਾਂਡੇ ਵਿੱਚ, ਉਵੇਂ ਲੱਗ ਰਿਹਾ ਮੈਨੂੰ ਤਾਂ, ਅਲਮਾਰੀ ਲੱਗ ਰਹੀ ਹੈ। ਬਾਲਟੀਆਂ ਭਰੀਆਂ ਪਈਆਂ ਦੁੱਧ ਦੀਆਂ, ਇਹਦੇ ਵਿੱਚ ਕੀ ਹੈ? ਦੁੱਧ। ਇਹ 'ਚ ਕੀ ਹੈ? ਆਟਾ, ਆਟਾ ਰੱਖਿਆ ਪਿਆ। ਆਹ ਹਾਲ ਹੋਇਆ ਪਿਆ ਫਰਿੱਜ ਸਾਰੀ, ਮੈਨੂੰ ਸਾਫ਼ ਸਫਾਈ ਕਰਨੀ ਪਊ। ਡੱਬੇ ਡੁੱਬੇ ਬਾਹਰ ਕੱਢੇ ਪਏ ਨੇ, ਮੈਨੂੰ ਲੱਗਦਾ ਕਿਸੇ ਨੇ ਕੱਢਣ ਲੱਗੇ ਤੋੜ ਤੋੜ ਵੀ ਨਹੀਂ ਦਿੱਤਾ ਹੋਵੇ, ਕਿਉਂਕਿ ਇਹ ਮਸਾਂ ਹੀ ਨਿਕਲਦਾ ਹੁੰਦਾ। ਆਹ ਪਿਆ ਸਾਰਾ ਸਮਾਨ ਕੱਢਿਆ ਫਰਿੱਜ ਦਾ ਸਾਰਾ, ਮੈਨੂੰ ਸਾਫ਼ ਸਫਾਈ ਕਰਕੇ ਫੇਰ ਲਾਉਣਾ ਪਊਗਾ, ਸਾਰੀ ਸਫਾਈ ਕਰਨੀ ਪਊਗੀ। ਮੈਨੂੰ ਐਂ ਲੱਗ ਰਿਹਾ ਸ਼ਾਇਦ ਕਿਸੇ ਨੇ ਆਹ ਟੁੱਟ ਨਾ ਗਿਆ ਹੋਵੇ ਕਿਸੇ ਤੋਂ ਕੱਢਣ ਲੱਗੇ, ਕਿਉਂਕਿ ਮੈਨੂੰ ਹੀ ਪਤਾ ਸੀ ਇਹਦਾ ਹਿਸਾਬ, ਸਿਰਫ ਮੈਨੂੰ ਹੀ ਸੀ ਵੀ ਕਿਵੇਂ ਨਿਕਲੂਗਾ। ਹੁਣ ਮੈਨੂੰ ਇਹਦਾ ਡਰ ਆ, ਫਿਕਸ ਕਰਾਂਗੇ ਫੇਰ ਪਤਾ ਲੱਗੂ ਅਸਲ ਵਿੱਚ। ਆਹ ਸਬਜ਼ੀ ਵਾਲੇ ਡੱਬੇ ਦਾ ਢੱਕਣ ਆ ਨਾ, ਕਿਉਂਕਿ ਇਕੱਠੇ ਹੀ ਨਿਕਲਦੇ ਹੁੰਦੇ, ਹਰ ਇੱਕ ਫਰਿੱਜ ਦਾ ਅਲੱਗ-ਅਲੱਗ ਸਿਸਟਮ ਹੁੰਦਾ। ਦੇਖੋ ਕੱਲ੍ਹ ਨੂੰ ਜਦੋਂ ਵਿਹਲਾ ਹੋ ਗਿਆ ਸਾਫ਼ ਤਾਂ ਫੇਰ ਹੀ ਕਰੂੰਗੀ, ਜਦੋਂ ਇਹ ਵਿਹਲਾ ਹੋ ਫੇਰ ਸਾਫ਼ ਸਫਾਈ ਹੋਊਗੀ ਇਹਦੀ, ਫੇਰ ਹੀ ਮੈਂ ਆਹ ਵਾਲੀ ਕਿਚਨ ਆਪਣੀ ਕਲੀਨ ਕਰੂੰਗੀ। ਕਿਚਨ ਦਾ ਵੀ ਹਾਲ ਦੇਖੋ, ਕੁਛ ਨਾ ਕੁਛ ਸਮਾਨ ਰੱਖਿਆ ਤਾਂ ਨਹੀਂ, ਮੀਨਸ ਫਰਿੱਜ ਚੱਕਣ ਰੱਖਣ ਵੇਲੇ ਥੋੜ੍ਹਾ ਬਹੁਤਾ ਰੱਖਦੇ ਨੇ, ਉਸ ਨਾਲ ਦਾਗ ਦੂਗ 'ਚ ਪੈਂਦੇ ਨੇ। ਬਾਕੀ ਮਿੱਟੀ ਵੀ, ਡਸਟ ਵੀ ਜਮ੍ਹਾਂ ਹੋਈ ਹੋਈ ਹੈ, ਟਾਈਮ ਨਾਲ ਉਹ ਸਫਾਈ ਨਹੀਂ ਨਾ ਹੋਈ, ਟਾਈਮ ਵੀ ਹੋ ਗਿਆ। ਆਹ ਸਾਡੇ ਆਲੂ ਘਰ ਦੇ ਬਾਹਰ ਕੱਢੇ ਪਏ ਨੇ ਫਰਿੱਜ 'ਚੋਂ। ਆਹ ਹਾਲ ਹੋਇਆ ਪਿਆ ਕਿਚਨ ਦਾ। ਹੁਣ ਸਾਰੀ ਸਾਫ਼ ਸਫਾਈ ਕਰੂ ਕੱਲ੍ਹ ਨੂੰ। ਆਹ ਦੂਜੇ ਛੋਟੇ ਫਰਿੱਜ ਦਾ ਡੱਬਾ ਉਹ ਵੀ ਸਾਫ਼ ਕਰਨਾ ਪਊਗਾ, ਉਹ ਤਾਂ ਉਹ ਯੂਜ਼ ਕਰਿਆ ਸੀ, ਉਹ ਵੀ ਚੱਕਿਆ ਸੀਗਾ।
ਹੁਣ ਹੋ ਗਿਆ ਟਾਈਮ ਡਿਨਰ ਦਾ, ਸ਼ਾਮ ਦਾ 7 ਵੱਜ ਗਏ। ਮੇਰੀ ਇਹ ਕੋਸ਼ਿਸ਼ ਹੁੰਦੀ ਮੈਂ ਸ਼ਾਮ ਦਾ ਖਾਣਾ ਮੈਂ ਜਲਦੀ ਖਾ ਲਾਂ ਤਾਂ ਕਿ ਸੌਣ ਵੇਲੇ ਤੱਕ ਮੇਰੇ ਹਜਮ ਆ ਜਾਏ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਤੋਰਾ ਫੇਰਾ ਵੀ ਕਰ ਲਾਂ, ਇਹ ਨਾ ਹੋਵੇ ਖਾਣਾ ਖਾ ਕੇ ਆਪਾਂ ਬੈਠ ਜਾਈਏ, ਹੈ ਨਾ। ਜੇ ਆਪਾਂ weight loss ਕਰਦੇ ਹਾਂ, ਬਹੁਤ ਗੱਲਾਂ ਸਿੱਖਦੇ ਹਾਂ। ਕੁਛ ਤਾਂ ਮੈਂ ਆਪਣੀ weight loss journey ਤੋਂ ਸਿੱਖੀਆਂ, ਅਮਨਜੋਤ ਤੋਂ, ਜਿਹੜੇ ਮੇਰੇ ਮੈਂਟੋਰ ਸੀ, ਇਹਨਾਂ ਨੇ ਗਾਈਡ ਕੀਤਾ। ਕੁਛ ਗੱਲਾਂ ਮੈਂ ਵੀਡੀਓਜ਼ ਦੇਖ ਕੇ ਸਿੱਖੀਆਂ, ਜਿਵੇਂ ਮੈਂ ਹੁਣ ਵੀ ਉਹਨਾਂ ਨੂੰ ਫੋਲੋ ਕਰਦੀ ਹਾਂ। ਕੁਛ ਇਹੋ ਜਿਹੇ ਚੈਨਲ ਨੇ ਆਪਣੇ ਹੈਲਥ ਦੇ ਰਿਲੇਟਿਡ, ਡਾਈਟੀਸ਼ੀਅਨ ਦੇ ਚੈਨਲਸ ਨੇ, ਹੈਲਥ ਕੋਚ ਦੇ, ਉਹਨਾਂ ਨੂੰ ਮੈਂ ਹੁਣ ਵੀ ਫੋਲੋ ਕਰਦੀ ਹਾਂ, ਹੁਣ ਵੀ ਵੀਡੀਓਜ਼ ਦੇਖਦੀ ਹਾਂ ਔਰ ਇੰਟਰਸਟ ਮੇਰਾ ਬਣ ਚੁੱਕਿਆ, ਹੈ ਨਾ। ਤੇ ਬਹੁਤ ਕੁਛ ਮੈਨੂੰ ਸਿੱਖਣ ਨੂੰ ਮਿਲਦਾ ਆਪਾਂ ਨੂੰ। ਹਮੇਸ਼ਾ ਹਰ ਇੱਕ ਕੋਈ ਇਹੀ ਕਹਿੰਦਾ ਸ਼ਾਮ ਦਾ ਖਾਣਾ ਲਾਈਟ ਤੇ ਜਲਦੀ ਜਿੰਨਾ ਹੋ ਸਕੇ। ਤੇ ਮੈਂ ਵੀ ਆਪਾਂ ਕਰਨੀ ਡਿਨਰ, 7 ਵੱਜ ਚੁੱਕੇ ਨੇ। ਦਾਲ, ਮੂੰਗੀ ਦਾਲ ਬਣਾਈ ਸੀ ਤੇ ਸੈਲਡ, ਨੋ ਚਪਾਤੀ। ਕਾਰਬਸ ਮੈਂ ਥੋੜ੍ਹੇ ਜ਼ਿਆਦਾ ਖਾ ਲੈਂਦੀ ਹੁੰਦੀ ਨੇ, ਹੋਰ ਚੀਜ਼ਾਂ ਮੈਂ ਬਿਸਕਟ ਵੀ ਖਾ ਲੈਂਦੀ ਪੀਪੀ ਵਾਲੇ, ਇਸ ਕਰਕੇ ਫਿਰ ਮੈਂ ਰੋਟੀ ਅਵੋਇਡ ਕਰਦੀ ਹਾਂ। ਕਾਰਬਸ ਮਿਲ ਹੀ ਜਾਂਦੇ ਨੇ ਕਿਤੋਂ ਨਾ ਕਿਤੋਂ। ਤਾਂ ਦਾਲ ਤੇ ਸੈਲਡ, ਇਹ ਹੈ ਮੇਰਾ ਅੱਜ ਦਾ ਡਿਨਰ। ਤੇ ਹੁਣ ਕਰਦੇ ਹਾਂ ਆਪਣਾ ਖਾਣਾ ਇੰਜੋਏ। ਟਾਈਮ ਹੋ ਰਿਹਾ 9:15 ਦਾ ਤੇ ਮੈਂ ਮਸ਼ੀਨ 'ਚ ਕੱਪੜੇ ਲੋਡ ਕਰਤੇ, ਘੰਟਾ ਵੱਧ ਲੱਗ ਗਿਆ ਟਾਈਮ ਗੱਲਾਂ ਕਰਦੇ ਕਰਦੇ ਨੇ। ਤੇ 6 5 ਕੋਈ, ਚੱਲ ਕੋਈ ਗੱਲ ਨਹੀਂ, ਸਟਾਰਟ ਕਰ ਦਿੰਦੇ ਹਾਂ। ਘੰਟਾ ਵੱਧ ਲੱਗ ਗਿਆ, 7 ਘੰਟੇ ਤੇ ਲਾਉਣੀ ਸੀ, 8 ਘੰਟੇ ਤੇ ਲੱਗ ਗਿਆ। ਚਲੋ ਲਿਕੁਇਡ ਪਾ ਦਾਂ। ਕੱਪੜੇ ਮਸ਼ੀਨ 'ਚ ਲੋਡ ਕਰਤੇ, ਟਾਈਮਰ ਲਗਾਤਾ, ਸਵੇਰੇ ਉੱਠ ਕੇ ਸੁੱਕਣੇ ਪਾ ਦਾਂਗੇ। ਫਿਰ ਸਵੇਰੇ ਜਿਹੜੇ ਕੱਪੜੇ ਲੋਡ ਕਰਨ ਵਾਲਾ ਟਾਈਮ ਹੁੰਦਾ ਬਚ ਰਹਿੰਦਾ, ਬਸ ਕੱਢ ਕੇ ਸੁੱਕਣੇ ਪਾਉਣੇ ਹੋਣਗੇ। ਲੋਡ ਕਰਨੇ, ਅਲੱਗ-ਅਲੱਗ ਕਰਨੇ, ਉਹ ਟੈਨਸ਼ਨ ਖਤਮ। ਇਦੋਂ ਬਿਨਾਂ ਥੋੜ੍ਹੇ ਜਿਹੇ ਸੈਮੀ ਮਸ਼ੀਨ ਵਾਲੇ ਕੱਪੜੇ ਵੀ ਜਿਹੜੇ ਅਲੱਗ ਧੋਊਂਗੀ, ਫੁੱਲ 'ਚ ਨਹੀਂ ਪਾਏ, ਕੁਛ ਅਲੱਗ ਵੀ ਪਏ ਨੇ, ਉਹ ਸੈਮੀ 'ਚ ਹੀ ਧੋਊਂਗੀ। ਥੋੜ੍ਹੇ ਜ਼ਿਆਦਾ ਸੀ ਕੱਪੜੇ। ਲਿਕੁਇਡ ਖੁੱਲ੍ਹਾ ਜਿਹਾ ਪਾ ਦਾਂ। ਚਲੋ ਜੀ, ਕਈ ਵਾਰ ਜਦੋਂ ਕੱਪੜੇ ਜ਼ਿਆਦਾ ਗੰਦੇ ਹੁੰਦੇ ਨੇ ਨਾ, ਉਦੋਂ ਮੈਂ ਲਿਕੁਇਡ ਵੱਧ ਪਾ ਦਿੰਦੀ ਹੁੰਦੀ ਹਾਂ। ਇੱਕ ਦੋ ਭੈਣਾਂ ਦੇ ਕਮੈਂਟ ਆਉਂਦੇ ਨੇ ਵੀ ਤੁਸੀਂ ਲਿਕੁਇਡ ਕਿੰਨਾ ਪਾਉਂਦੇ ਹੋ ਇਹਦੇ ਵਿੱਚ, ਡਿਪੈਂਡ ਕਰਦਾ ਕੱਪੜਿਆਂ ਤੇ ਵੀ ਆਪਾਂ ਕੱਪੜੇ ਦੇ ਵਿੱਚ ਜਿਹੜੇ ਲੋਡ ਕਰੇ ਨੇ ਘੱਟ ਗੰਦੇ ਨੇ ਕਿ ਜ਼ਿਆਦਾ ਗੰਦੇ ਨੇ। ਜਦੋਂ ਜ਼ਿਆਦਾ ਗੰਦੇ ਕੱਪੜੇ ਹੁੰਦੇ ਨੇ ਫਿਰ ਮੈਂ ਥੋੜ੍ਹਾ ਜਿਹਾ ਵੱਧ ਵੀ ਪਾ ਦਿੰਦੀ ਹਾਂ ਨਾ, ਇਹ ਨਹੀਂ ਹਰ ਵਾਰ ਵੀ ਆਪਾਂ ਉਨਾ ਹੀ ਮਿਣ ਕੇ ਪਾਉਣਾ। ਕਈ ਵਾਰ ਕੱਪੜੇ ਉਹ ਵੈਸੇ ਹੀ ਥੋੜ੍ਹੇ ਹੁੰਦੇ ਨੇ, ਇੱਕ ਲੋਡ ਵੀ ਨਹੀਂ ਪੂਰਾ ਹੁੰਦਾ, ਫਿਰ ਉਸ ਹਿਸਾਬ ਨਾਲ ਪਾ ਦਿੰਦੇ ਹਾਂ। ਚਲੋ ਜੀ, ਹੁਣ ਕਰਦੇ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।